ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ pollywood ਅਖਬਾਰ ਦੇ ਵਿੱਚ ਤੇ ਮੈਂ ਸ਼ਵੇਤਾ ਰਾਣਾ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਕੈਨੇਡਾ ਦੀ। ਜੀ ਬਿਲਕੁਲ, ਕੈਨੇਡਾ ਦੇ ਵਿੱਚ ਕੈਨੇਡਾ ਡੇ ਮਨਾਇਆ ਗਿਆ ਤੇ ਇਸ ਦਿਨ ਨੂੰ ਹੋਰ ਦੁੱਗਣਾ ਤਿੱਗਣਾ ਕਰਨ ਦੇ ਲਈ ਪਹੁੰਚੇ ਨੇ ਕਈ ਸਾਰੇ ਪੰਜਾਬੀ ਕਲਾਕਾਰ ਤੇ ਗੀਤਕਾਰ ਤੇ ਇਸ ਹੀ ਲੜੀ ਦੇ ਵਿੱਚ ਪਹੁੰਚੇ ਨੇ Geeta Zaildar. ਜੀ ਬਿਲਕੁਲ, Geeta Zaildar ਜਿਸ ਤਰ੍ਹਾਂ ਦੇ ਨਾਲ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਚੰਗੇ ਪੰਜਾਬੀ ਗਾਇਕ ਨੇ, ਉਸੇ ਤਰ੍ਹਾਂ ਦੇ ਨਾਲ ਉਹਨਾਂ ਦਾ ਜ਼ਿਕਰ ਜਿਹੜਾ ਅਕਸਰ ਬਾਹਰਲੇ ਮੁਲਕਾਂ ਦੇ ਵਿੱਚ ਵੀ ਹੁੰਦਾ ਹੈ ਤੇ ਇਸ ਦਿਨ ਨੂੰ ਕਿਸ ਤਰ੍ਹਾਂ ਦੇ ਨਾਲ ਖਾਸ ਮਨਾਇਆ ਹੈ, ਇਸ ਦੀ ਤਸਵੀਰ ਜਿਹੜੀ, ਇਸ ਦੀ ਵੀਡੀਓ ਜਿਹੜੀ ਹੈ ਉਹ Geeta Zaildar ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸਾਂਝੀ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ Geeta Zaildar ਲਾਈਵ ਸ਼ੋਅ ਕਰਦੇ ਹੋਏ ਨਜ਼ਰ ਆ ਰਹੇ ਨੇ, ਆਪਣੇ ਗੀਤਾਂ ਦੇ ਉੱਤੇ ਕੈਨੇਡਾ ਵਾਸੀਆਂ ਨੂੰ ਨਚਾਉਂਦੇ ਹੋਏ ਨਜ਼ਰ ਆਏ ਨੇ। ਤੇ ਇਸੇ ਦੇ ਵਿਚਕਾਰ ਉਹਨਾਂ ਨੇ ਉੱਥੇ ਦੀਆਂ ਸੜਕਾਂ ਦੀ ਵੀਡੀਓ ਇੱਕ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ Geeta Zaildar ਸਾਫ਼ ਤੌਰ ਤੇ ਦੱਸਦੇ ਹੋਏ ਨਜ਼ਰ ਆ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਇਸ ਮੁੰਡੇ ਨੇ ਸੜਕਾਂ ਜਾਮ ਕਰ ਦਿੱਤੀਆਂ ਨੇ, ਉਹਨਾਂ ਨੂੰ ਵੇਖਣ ਦੇ ਲਈ ਕਿਸ ਤਰ੍ਹਾਂ ਦੇ ਨਾਲ ਲੋਕੀ ਜਿਹੜੇ ਨੇ ਉਹ ਇੰਨੀ ਦੂਰੋਂ ਦੂਰੋਂ ਪਹੁੰਚ ਰਹੇ ਨੇ। ਹਾਲਾਂਕਿ ਗੱਡੀਆਂ ਹੀ ਗੱਡੀਆਂ ਪੂਰੀਆਂ ਸੜਕਾਂ ਦੇ ਉੱਤੇ ਨਜ਼ਰ ਆ ਰਹੀਆਂ ਨੇ। ਤਾਂ ਕਾਫੀ ਸਮੇਂ ਬਾਅਦ ਜਦੋਂ ਇਹ ਜਾਮ ਖੁੱਲਦਾ ਹੈ ਤੇ ਲੋਕੀ ਜਿਹੜੇ ਨੇ ਉਹ ਉਸ ਮੇਲੇ ਦੇ ਵਿੱਚ ਪਹੁੰਚਦੇ ਨੇ ਜਿਹੜਾ ਕਿ ਕੈਨੇਡਾ ਡੇ ਦੇ ਤੌਰ ਤੇ ਲਗਾਇਆ ਗਿਆ ਸੀ। ਤਾਂ ਟੋਰਾਂਟੋ ਦੇ ਕੈਲਡਨ ਦੀਆਂ ਇਹ ਜਿਹੜੀਆਂ ਤਸਵੀਰਾਂ ਨੇ ਉਹ Geeta Zaildar ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ ਤੇ ਇਸ ਦੇ ਨਾਲ ਹੀ ਉਹਨਾਂ ਨੇ ਇਸ ਚੀਜ਼ ਦਾ ਜ਼ਿਕਰ ਜ਼ਰੂਰ ਕੀਤਾ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਨਾ ਸਿਰਫ ਪੰਜਾਬੀਆਂ ਦੇ ਵੱਲੋਂ ਬਲਕਿ ਕੈਨੇਡਾ ਦੇ ਵਿੱਚ ਵਸਦੇ ਉੱਥੇ ਦੇ ਹੀ ਰਿਹਾਇਸ਼ੀ ਲੋਕਾਂ ਦੇ ਵੱਲੋਂ ਵੀ ਰੱਜ ਕੇ ਪਿਆਰ ਦਿੱਤਾ ਗਿਆ। ਸੋ ਆਓ ਸੁਣਦੇ ਹਾਂ Geeta Zaildar ਦੀ ਆਵਾਜ਼ ਦੇ ਵਿੱਚ ਉਹਨਾਂ ਦਾ ਇਹ ਖੂਬਸੂਰਤ ਗੀਤ।
ਅੱਜ ਲਾਲ ਲਾਲ ਡੇ ਆ, ਵਾਹਿਗੁਰੂ ਚੜ੍ਹਦੀ ਕਲਾ ਹੋ ਗਈ, ਫੱਟੇ ਫੱਟੇ ਚੱਕੇ ਗਏ ਆ, ਖੁਸ਼ੀ ਦਾ ਮਾਹੌਲ ਬਣਿਆ ਪਿਆ। ਅਗਲੀ ਵੀਡੀਓ ਦੇ ਨਾਲੇ ਅਟੈਚ ਕਰ ਲੈ। ਦੇਖੋ ਕੈਨੇਡਾ ਡੇ ਚੰਕੀਜੀ ਰੋਡ ਤੇ ਕਿੱਦਾਂ ਗਾਹ ਪਿਆ ਪਿਆ ਰੋਡਾਂ ਤੇ। ਵਾਹਿਗੁਰੂ ਵਾਹਿਗੁਰੂ, ਬਾਬਾ ਜੀ ਦੀ ਮਿਹਰ ਨਾਲ ਤੁਹਾਡੇ ਭਰਾ ਨੇ ਕੈਲਡਨ ਸਾਰਾ ਬਲੌਕ ਕਰਾ ਕੇ ਰੱਖਿਆ ਹੋਇਆ। ਲਾਈਟਾਂ ਜਗਦੀਆਂ ਤੁਹਾਨੂੰ ਦਿਖਦੀਆਂ ਹੋਣੀਆਂ, ਜਿੱਧਰ ਨੂੰ ਮਰਜ਼ੀ ਚੱਲ ਜਾਓ ਤੇ ਜਿਹਨੂੰ ਮਰਜ਼ੀ ਪੁੱਛ ਲਵੇ, ਰਸਤਾ ਕੋਈ ਨਹੀਂ ਸੀ ਖੁੱਲ੍ਹਾ। ਚੰਕੂਜੀ ਰੋਡ ਪੰਜਾਬੀਆਂ ਦੀ ਚੰਕੂਜੀ ਆ ਸਾਡੀ ਤਾਂ ਭਾਈ। ਜੇ ਕੈਨੇਡਾ ਰਹਿੰਦੇ ਆ ਤੁਸੀਂ ਟੋਰਾਂਟੋ 'ਚ, ਚੰਕੂਜੀ ਰੋਡ 6 ਘੰਟੇ ਬਲੌਕ ਰਹੀ ਆ। ਜੇ ਕੋਈ ਸ਼ੱਕ ਹੋਵੇ ਤਾਂ ਪੁਲਿਸ ਵਾਲਿਆਂ ਨੂੰ ਪੁੱਛ ਲਿਓ, ਜੇਬ 'ਚ ਪੁਲਸੀਆ ਰੱਖੀਦਾ। ਅੱਜ ਪੁਲਿਸ ਵਾਲੇ ਭਰਾਵਾਂ ਨੇ ਬਹੁਤ, ਸਾਡੇ ਭਰਾ ਕਈ ਪੰਜਾਬੀ ਵੀ ਸੀਗੇ ਭਈ, ਬੜਾ ਛੋਟੇ ਵੱਡੇ ਭਰਾਵਾਂ ਨੇ ਸਾਡਾ, ਛੋਟੇ ਵੱਡੇ ਭਰਾਵਾਂ ਨੇ ਬੜਾ ਸਾਥ ਦਿੱਤਾ ਤੇ ਸਾਰੀਆਂ ਸਟਰੀਟਾਂ ਬਲੌਕ ਸੀ, ਪਰ ਉਹਨਾਂ ਨੇ ਫੇਰ ਵੀ ਮੇਲੇ ਨੂੰ ਕਾਮਯਾਬ ਕਰਾਇਆ। ਤੇ ਜਿਹੜੇ ਬੰਦੇ ਇੱਧਰ ਉੱਧਰ ਭੇਜਣੇ, ਇੱਧਰ ਉੱਧਰ ਭੇਜ ਕੇ ਫੇਰ ਵੀ ਬੰਦਾ ਮੇਲੇ 'ਤੇ ਵਾੜੇ। ਤੇ ਇਕੱਠ ਤਾਂ ਹੁਣ ਮੈਂ ਕਹਿ ਨਹੀਂ ਸਕਦਾ, ਗਿਣਿਆ ਤਾਂ ਜਾ ਨਹੀਂ ਸਕਦਾ, ਬਹੁਤ ਜ਼ਿਆਦਾ ਇਕੱਠ ਸੀ। Too much window open.
ਤਾਂ Karan Aujla ਦੇ ਇੰਸਟਾ ਦੇ ਉੱਤੇ 10 ਮਿਲੀਅਨ ਫਾਲੋਅਰਸ ਪੂਰੇ ਹੋ ਚੁੱਕੇ ਨੇ। ਇਸ ਦੀ ਜਾਣਕਾਰੀ ਖੁਦ ਜਿਹੜੀ ਹੈ Karan Aujla ਦੀ ਟੀਮ ਦੇ ਵੱਲੋਂ ਸਾਰਿਆਂ ਦੇ ਨਾਲ ਸਾਂਝੀ ਕੀਤੀ ਗਈ ਹੈ। ਹਾਲਾਂਕਿ ਇਸ ਟੀਮ ਦੇ ਵੱਲੋਂ ਇਸ ਚੀਜ਼ ਦਾ ਜ਼ਿਕਰ ਕੀਤਾ ਗਿਆ ਕਿ Karan Aujla ਨੇ ਆਪਣੀ ਸਟਰਗਲ ਤੋਂ ਬਾਅਦ 10 ਮਿਲੀਅਨ ਫਾਲੋਅਰਸ ਜਿਹੜੇ ਨੇ ਉਹ ਇੰਸਟਾਗ੍ਰਾਮ ਦੇ ਉੱਤੇ ਪੂਰੇ ਕੀਤੇ ਨੇ ਤੇ ਇਸ ਦੇ ਨਾਲ ਹੀ ਉਹਨਾਂ ਨੇ ਇਸ ਚੀਜ਼ ਦਾ ਵੀ ਜ਼ਿਕਰ ਕੀਤਾ ਹੈ ਕਿ ਹਜੇ ਮੁੱਕਿਆ ਨਹੀਂ। ਜੀ ਬਿਲਕੁਲ, ਉਹਨਾਂ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਹੈ ਕਿ ਆਪਣੀ ਲਾਈਫ ਔਰ ਦਾ ਜਰਨੀ ਬਿਗਨ ਸਟਾਰਟਸ ਨਾਓ। ਤਾਂ ਇਸ ਚੀਜ਼ ਦਾ ਜ਼ਿਕਰ ਜਿਹੜਾ ਉਹਨਾਂ ਨੇ ਕੈਪਸ਼ਨ ਦੇ ਵਿੱਚ ਕੀਤਾ ਇਸ ਵੀਡੀਓ ਦੇ ਨਾਲ ਤੇ ਸਾਰਿਆਂ ਨੂੰ ਇਹ ਖੁਸ਼ਖਬਰੀ ਸਾਂਝੀ ਕੀਤੀ ਹੈ ਕਿ Karan Aujla ਦੇ ਇੰਸਟਾਗ੍ਰਾਮ ਦੇ ਉੱਤੇ 10 ਮਿਲੀਅਨ ਫਾਲੋਅਰਸ ਪੂਰੇ ਹੋ ਚੁੱਕੇ ਨੇ। ਤਾਂ ਇਸ ਦੀ ਖੁਸ਼ੀ ਨਾ ਸਿਰਫ Karan Aujla ਦੀ ਟੀਮ ਅਤੇ ਉਹਨਾਂ ਦੇ ਵੱਲੋਂ ਮਨਾਈ ਗਈ ਹੈ, ਬਲਕਿ ਉਹਨਾਂ ਦੇ ਚਾਹਣ ਵਾਲਿਆਂ ਦੇ ਵੱਲੋਂ ਵੀ Karan Aujla ਦੀ ਇਹ ਪ੍ਰੋਫਾਈਲ ਜਿਹੜੀ ਹੈ ਸਾਰਿਆਂ ਦੇ ਨਾਲ ਸਾਂਝੀ ਕਰਕੇ ਇਸ ਦੀ ਖੁਸ਼ਖਬਰੀ ਜਿਹੜੀ ਹੈ ਹਰ ਇੱਕ ਨੂੰ ਜ਼ਰੂਰ ਦੱਸੀ ਗਈ ਹੈ। ਤੇ ਉੱਥੇ ਹੀ Sunanda Sharma ਦੇ ਵੱਲੋਂ ਇਸ ਵਾਰ ਕੋਈ ਵੀ ਆਪਣੀ ਸ਼ਾਇਰੀ ਜਾਂ ਗੀਤਕਾਰੀ ਨੂੰ ਲੈ ਕੇ ਕੋਈ ਵੀਡੀਓ ਸਾਰਿਆਂ ਦੇ ਨਾਲ ਨਹੀਂ ਸਾਂਝੀ ਕੀਤੀ ਗਈ ਹੈ, ਬਲਕਿ ਆਪਣੀ ਮਦਰ, ਆਪਣੀ ਮੰਮੀ ਦੇ ਨਾਲ ਇੱਕ ਬਹੁਤ ਹੀ ਪਿਆਰੀ ਇੱਕ ਫਨੀ ਵੀਡੀਓ Sunanda ਨੇ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਹ ਆਪਣੀ ਮੰਮੀ ਤੋਂ ਪੁੱਛਦੀ ਹੋਈ ਵਿਖਾਈ ਦੇ ਰਹੀ ਹੈ ਕਿ ਉਹ ਕੀ ਖਾਣਗੇ। ਹਾਲਾਂਕਿ ਮੈਨਿਊ ਜਿਹੜਾ ਉਹਨਾਂ ਦੇ ਵੱਲੋਂ ਉਹਨਾਂ ਨੂੰ ਦਿਖਾਇਆ ਜਾਂਦਾ ਹੈ, ਪਰ ਜਿਸ ਤਰ੍ਹਾਂ ਦੇ ਨਾਲ ਉਸ ਦੀ ਮਦਰ ਦੇ ਵੱਲੋਂ ਹਰ ਇੱਕ ਚੀਜ਼ ਨੂੰ ਨਾ ਨੁੱਕਰ ਕੀਤੀ ਜਾਂਦੀ ਹੈ, ਉਸ ਤੇ ਵੱਖ-ਵੱਖ ਐਕਸਪ੍ਰੈਸ਼ਨਸ ਜਿਹੜੀ ਹੈ Sunanda Sharma ਦਿੰਦੀ ਹੋਈ ਜ਼ਰੂਰ ਨਜ਼ਰ ਆਉਂਦੀ ਹੈ ਤੇ ਉਸ ਦੇ ਨਾਲ ਹੀ ਟਿੱਚਰਾਂ ਕਰਦੀ ਹੋਈ ਆਪਣੇ ਮਾਂ ਨੂੰ Sunanda ਵਿਖਾਈ ਦਿੱਤੀ ਹੈ। ਤੇ ਜਦੋਂ ਉਸ ਦੀ ਮਦਰ ਨੂੰ ਪਤਾ ਲੱਗਦਾ ਹੈ ਕਿ Sunanda Sharma ਇਹ ਵੀਡੀਓ ਬਣਾ ਰਹੀ ਹੈ, ਤਾਂ ਸ਼ਰਮਾਉਣ ਵਾਲਾ ਚਿਹਰਾ ਜਿਹੜਾ ਹੈ ਉਸ ਦੀ ਮਦਰ ਦਾ ਜ਼ਰੂਰ ਦੇਖਿਆ ਜਾਂਦਾ ਹੈ। ਤੇ ਕੈਪਸ਼ਨ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਸੁਮਨ ਦੇ ਤਾਂ ਨਖਰੇ ਹੀ ਬਹੁਤ ਨੇ। ਹਾਲਾਂਕਿ ਐਂਡ ਉਸ ਚੀਜ਼ ਤੇ ਹੁੰਦਾ ਹੈ ਕਿ ਉਸ ਦੀ ਮਦਰ ਜਿਹੜੀ ਹੈ ਉਹ ਪਨੀਰ ਦੀ ਭੁਰਜੀ ਖਾਣਾ ਚਾਹੁੰਦੀ ਹੈ। ਤਾਂ 450 ਰੁਪਏ ਰੇਟ ਨੂੰ ਲੈ ਕੇ Sunanda Sharma ਟਿੱਚਰਾਂ ਕਰਦੀ ਹੋਈ ਜ਼ਰੂਰ ਵਿਖਾਈ ਦਿੱਤੀ ਹੈ। ਸੋ ਬਹੁਤ ਸੋਹਣੀ ਵੀਡੀਓ ਕਰਦਿਆਂ ਤੁਹਾਡੇ ਨਾਲ ਵੀ ਸਾਂਝੀ।
ਹਮਸ ਖਾਓਗੇ? Avocado toast.
ਨਖਰੇ ਜ਼ਿਆਦਾ ਵੈਸੇ ਮੰਮਾ ਤੁਹਾਡੇ। ਆਪ ਆ ਖਾਓਗੇ ਪਰਸ਼ੀਅਨ ਗਾਰਡਨ?
ਜਿਹੜਾ ਮੈਂ ਦੱਸਿਆ ਉਹੀ ਖਾਣਾ ਮੈਂ।
ਕਿਹੜਾ ਦੱਸਿਆ ਤੁਸੀਂ ਮੈਨੂੰ? ਜ਼ੈਨਿਥ ਬਾਉਲ?
ਹਾਂਜੀ।
ਇਹ ਵਾਲਾ?
ਹਾਂਜੀ।
ਇਹ ਤੁਹਾਡੇ ਤੋਂ ਖਾਧਾ ਨਹੀਂ ਜਾਣਾ। ਪਨੀਰ ਦੇ ਏਡੇ ਏਡੇ ਚੰਕਸ ਪਾਏ ਨੇ ਉਹਨਾਂ ਨੇ ਵਿੱਚ।
ਕੋਈ ਨਹੀਂ।
ਹੈ?
ਕੋਈ ਨਹੀਂ।
ਕੋਈ ਗੱਲ ਨਹੀਂ। ਇਹ 450 ਦਾ ਹੈ। ਕਰਦਾ ਦੱਸੋ, 450 ਚ ਪਤਾ ਕਿੱਡਾ ਪਨੀਰ ਆ ਜਾਂਦਾ ਹੈ? ਭਾਵੇਂ ਮੈਂ ਕਹਿੰਦੀ ਭੁਰਜੀਆਂ ਬਣਾ ਬਣਾ ਸਾਰੇ ਟੱਬਰ ਨੂੰ ਖਵਾਓ।
ਤੇ ਉੱਥੇ ਹੀ ਸ਼ੈਰੀ ਮਾਨ ਵੀ ਲਗਾਤਾਰ ਆਪਣੇ ਲਾਈਵ ਸ਼ੋਜ਼ ਨੂੰ ਲੈ ਕੇ ਸੁਰਖੀਆਂ ਬਟੋਰਦੇ ਹੋਏ ਨਜ਼ਰ ਆ ਰਹੇ ਨੇ। ਸ਼ੈਰੀ ਮਾਨ ਦਾ ਇਹ ਬਹੁਤ ਖੂਬਸੂਰਤ ਲਾਈਵ ਸ਼ੋਅ ਦੀਆਂ ਕੁਝ ਝਲਕੀਆਂ ਸ਼ੈਰੀ ਮਾਨ ਨੇ ਆਪਣੇ ਸੋਸ਼ਲ ਮੀਡੀਆ ਤੇ ਆਪਣੇ ਫੈਨਸ ਦੇ ਨਾਲ ਸਾਂਝੀਆਂ ਕੀਤੀਆਂ ਨੇ, ਜਿਸ ਦੇ ਵਿੱਚ ਉਹ ਆਪਣਾ ਹੀ ਗੀਤ ਸਾਰਿਆਂ ਦੇ ਨਾਲ ਗਾਉਂਦੇ ਹੋਏ ਨਜ਼ਰ ਆਏ ਨੇ। ਹਾਲਾਂਕਿ ਉਹਨਾਂ ਦੇ ਇਸ ਗੀਤ ਦੇ ਉੱਤੇ ਸਾਰੇ ਝੂਮਦੇ ਹੋਏ ਵਿਖਾਈ ਦਿੱਤੇ ਨੇ, ਨੱਚਦੇ ਹੋਏ ਵਿਖਾਈ ਦਿੱਤੇ ਨੇ ਤੇ ਇਸ ਵੀਡੀਓ ਨੂੰ ਹੁਣ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ trending ਦੇ ਵਿੱਚ ਪਾਇਆ ਜਾ ਰਿਹਾ ਹੈ ਤੇ ਉੱਥੇ ਹੀ ਹਰ ਕੋਈ ਸ਼ੈਰੀ ਮਾਨ ਦੇ ਹੁਣ ਅਗਲੇ ਗੀਤ ਦੀ ਉਡੀਕ ਜ਼ਰੂਰ ਕਰ ਰਿਹਾ ਹੈ, ਕਿਉਂਕਿ ਦੱਸ ਦਈਏ ਕਿ ਸ਼ੈਰੀ ਮਾਨ ਬੇਸ਼ੱਕ ਥੋੜਾ ਲੇਟ ਆਉਂਦੇ ਨੇ, ਪਰ ਕੁਝ ਨਵਾਂ ਤੇ ਕੁਝ ਵੱਖਰਾ ਆਪਣੀ ਆਡੀਅੰਸ ਦੇ ਲਈ ਜ਼ਰੂਰ ਲੈ ਕੇ ਆਉਂਦੇ ਨੇ। ਤੇ ਇਸੇ ਦੇ ਵਿਚਕਾਰ ਸ਼ੈਰੀ ਮਾਨ ਦੇ ਹੁਣ ਅਗਲੇ ਗੀਤ ਦੀ ਸਾਰਿਆਂ ਨੂੰ ਉਡੀਕ ਜ਼ਰੂਰ ਹੈ, ਕਿਉਂਕਿ ਕਾਫੀ ਸਮਾਂ ਹੋ ਗਿਆ ਸ਼ੈਰੀ ਮਾਨ ਦਾ ਫਿਲਹਾਲ ਕੋਈ ਗੀਤ ਨਹੀਂ ਆਇਆ ਹੈ। ਤਾਂ ਖੁਸ਼ਖਬਰੀ ਜਿਹੜੀ ਹੈ ਉਹ ਸ਼ੈਰੀ ਮਾਨ ਦੇ ਵੱਲੋਂ ਉਡੀਕੀ ਜ਼ਰੂਰ ਜਾ ਰਹੀ ਹੈ ਕਿ ਕਦੋਂ ਸ਼ੈਰੀ ਮਾਨ ਆਪਣਾ ਨਵਾਂ ਗੀਤ ਜਾਂ ਆਪਣਾ ਨਵਾਂ ਪ੍ਰੋਜੈਕਟ ਸਾਰਿਆਂ ਦੇ ਨਾਲ ਲੈ ਕੇ ਜ਼ਰੂਰ ਆ ਰਹੇ ਨੇ। ਸੋ ਫਿਲਹਾਲ ਉਹਨਾਂ ਦੇ ਇਸ ਲਾਈਵ ਸ਼ੋਅ ਦੀਆਂ ਕੁਝ ਝਲਕੀਆਂ ਅਸੀਂ ਵੀ ਇੰਜੋਏ ਕਰਦੇ ਹਾਂ।